ਇਹ ਤੂੰ ਕੀ ਫੈਸ਼ਨ ਜੀ ਕਰੀ ਜਾਂਦੀ ਹੈ ਕੁੜੀ ਅੱਜ ਪੋਨੀ ਹੈ?
ਫੇਰ
ਜੇ ਬੀਬੀ ਨੂੰ ਪਤਾ ਲੱਗ ਗਿਆ ਤੇ ਕਿ ਗੁੱਤ ਪਟਾਏਂਗੀ।
ਲੱਗੀ ਜਾਂਦੇ ਬੀਬੀ ਨੂੰ ਪਤਾ, ਠੇਕਾ ਲਿਆ ਬੀਬੀ ਦਾ ਮੈਂ।
ਸਿੱਧੀ ਹੋ ਕੇ ਗੁੱਤ ਕਰ ਲੈ ਤੂੰ, ਮੈਂ ਵੀ ਗੁੱਤ ਕਰੀ ਜਾਂਦੀ ਆ।
ਫਿਰ ਤੂੰ ਕਰ ਲੈ।
ਕਿ ਤੂੰ ਨਹੀਂ ਕਰ ਸਕਦੀ ਫਿਰ?
ਮੈਂ ਬੰਨੀ ਹੋਈ ਆ ਵੀ ਤੂੰ ਵੀ ਜੇ ਗੁੱਤ ਕਰਨੀ ਹੈ, ਮੈਂ ਵੀ ਨਾਲ ਗੁੱਤੇ ਕਰਨੀ ਹੈ।
ਕੋਈ ਨਾ, ਪਟਾ ਲਾ ਗੁੱਤ ਨਹੀਂ ਫਿਰ ਜਦੋਂ ਬੀਬੀ ਆ ਗਈ ਨਾ ਲੱਗੂ ਤੈਨੂੰ ਪਤਾ।
ਬੀਬੀ ਜੀ ਤਾਂ ਕੁਛ ਵੀ ਨਹੀਂ ਕਰ ਦਿੰਦੀ ਹੈਗੀ, ਦੱਸ।
ਫਿਰ ਬੀਬੀ ਦੀ ਮੰਨਣੀ ਤਾਂ ਪਊਗੀ ਹੁਣ।
ਮੈਨੂੰ ਨਹੀਂ ਪਤਾ, ਮੈਂ ਤਾਂ ਅੱਜ ਪੋਨੀ ਕਰੂੰਗੀ।
ਕਰ ਲਾ, ਜਦੋਂ ਆ ਗਈ ਦੇਖੀ ਤਾਂ ਆ ਹੁੰਦੀ ਹੈਗੀ।
ਨੀ ਕੀ ਕਰੀ ਜਾਂਦੀ ਹੋ?
ਸਰਜਾ ਵਾ ਕੇ ਹਟੇ ਸੀ ਬੀਬੀ।
ਅੱਛਾ, ਨੀ ਮੈਂ ਮਰ ਜਾ, ਆ ਕੀ ਕੀਤਾ ਤੂੰ?
ਕੀ ਹੋ ਗਿਆ ਬੀਬੀ ਫਿਰ? ਪੋਨੀ ਕਰਨ ਨਾਲ ਕੀ ਹੋ ਜਾਂਦਾ?
ਨਹੀਂ ਹੋਇਆ ਕਿਉਂ ਨਹੀਂ? ਕਰ ਰੱਖੀ ਆ ਬੱਕਰੀ ਦੀ ਪੂਛ ਜੀ, ਗੁੱਤ ਕਰ ਸਿੱਧੀ। ਲੈ ਮੈਂ ਕਰਾਂ, ਪਰੇ ਹੋ।
ਮੈਂ ਨਹੀਂ ਗੁੱਤ ਗੱਤ ਕਰਨੀ।
ਨੀ ਕਰਾਉਣੀ ਕਿਵੇਂ ਨਹੀਂ? ਚੁੱਪ ਕਰਕੇ ਹੋ ਸਿੱਧੀ, ਕਰਾ ਗੁੱਤ ਤੇਰੀ। ਕਰ ਲੈਂਦੀ ਆ ਬੱਕਰੀ ਦੀ ਪੂਛ ਜੀ। ਹੋ ਇੱਧਰ।
ਮੈਂ ਤਾਂ ਕਿਹਾ ਸੀ ਬੀਬੀ ਇਹਨੂੰ ਵੀ ਗੁੱਤ ਕਰ ਲੈ।
ਲੈ ਮਿੱਡੀਆਂ ਕਰਾਂ। ਲੈ ਮਿੱਡੀਆਂ ਕਰਦਾ।
ਮਿੱਡੀ ਮੁੱਢੀ ਨਹੀਂ ਕਰਨੀ ਬੀਬੀ, ਗੁੱਤ ਕਰਦੇ ਸਿੱਧੀ ਤੂੰ।
ਹਾਏ ਮੈਂ ਮਰ ਜਾ, ਜਮਾ ਅੱਖੇ ਲੱਗਦੀ ਜੀ ਤਾਂ ਕਰਦਾ ਕੰਨ ਤੇ ਮਾਰਾਂ।
ਮਿੱਡੇ ਕਰ ਕਰਕੇ ਬਾਲ ਦੁਖਣ ਲਾ ਰੱਖੇ ਨੇ।
ਬੀਬੀ ਆ ਕੱਢਦਾ, ਆ ਦੇਖੀ ਬਾਲ ਜੇ ਫਸੀ ਜਾਂਦੇ ਨੇ ਇਹਦੇ ਵਿੱਚ।
ਹਾਂ, ਨੀ ਮੇਰੀ ਗੱਲ ਸੁਣ ਲੈ, ਕੱਢ ਕੇ ਉਹਦੇ ਇਹ ਤਾਂ ਸੋਹਣੇ ਲੱਗਦੇ ਨੇ ਪੁੱਤ, ਤੁਹਾਡੇ ਸ਼ੌਂਕ ਪੂਰੇ ਕਰਦੀ ਐ ਮੈਂ ਪਾ ਪਾ ਕੇ ਟੂਮਾਂ।
ਲੈ
ਦੇਖ ਅੱਜ ਕੱਲ ਵਿਆਹੀਆਂ ਦੇ ਕਿਸੇ ਦੇ ਟੂਮਾਂ ਪਾਈਆਂ ਦੇਖੀਆਂ ਨਾ?
ਬੀਬੀ ਜਦੋਂ ਕਿਤੇ ਜਾਇਆ ਕਰਾਂਗੇ ਫੇਰ ਪਾ ਲਿਆ ਕਰਾਂਗੇ, ਘਰੇ ਤਾਂ ਸੋਹਣੇ
ਹਾਂ
ਕੱਲੀਆਂ ਟੂਮਾਂ ਨਾਲ ਟੂਮਾਂ ਨੂੰ ਕੀ ਕਰਾਉਣਾ ਸੀ ਬੀਬੀ?
ਲੱਗਦੇ ਨੇ।
ਮੇਰੀ ਗੱਲ ਸੁਣ, ਕਿਤੇ ਜਾਣ ਆਉਣ ਤਾਂ ਤੂੰ ਸਾਨੂੰ ਦਿੰਦੀ ਨਹੀਂ, ਟੂਮਾਂ ਪਵਾ ਕੇ ਬਿਠਾ ਰੱਖੇ ਕੱਲੇ ਨੂੰ ਘਰੇ।
ਹਾਂ, ਨਾ ਪੁੱਤ, ਬੰਦੇ ਮੱਥੇ ਲੱਗਣਗੇ, ਬੰਦਾ ਤਾਂ ਮੱਥੇ ਨਹੀਂ ਲਾਉਣਾ ਪੁੱਤ।
ਲੈ
ਪਰ ਬੰਦੇ ਸਾਨੂੰ ਖਾਂਦੇ ਨੇ ਬੀਬੀ, ਕਹੀ ਜੇ ਗੱਲਾਂ ਕਰਦੀ ਐ ਤੂੰ। ਪਹਿਲਾਂ ਮੇਰੀ ਗੱਲ ਸੁਣ, ਤੂੰ ਨਹੀਂ ਬੰਦੇ ਨਾਲ ਵਿਆਹ ਕਰਾਇਆ ਸੀਗਾ?
ਫੇਰ ਜੇ ਕਰਾਇਆ ਸੀ, ਚੁੱਪ ਕਰਕੇ ਗੁੱਤ ਕਰਾ ਲੈ, ਹੋ ਸਿੱਧੀ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਬੰਦਿਆਂ ਦਾ ਨਾਂ ਤੱਕ ਨਹੀਂ ਲੈਣ ਦਿੰਦੀ ਬੀਬੀ, ਪਤਾ ਨਹੀਂ ਕੀ ਦੁਸ਼ਮਣੀ ਇਹਦੀ ਉਹਨਾਂ ਨਾਲ।
ਨਹੀਂ ਪੁੱਤ, ਆਪਾਂ ਬੰਦਾ ਤਾਂ ਮੱਥੇ ਲਾਉਣਾ ਹੀ ਨਹੀਂਗਾ। ਦੇਖੋ ਤੁਸੀਂ ਅੰਦਰ ਬੈਠੀ ਹੋ ਨਾ ਕਿੰਨੀਆਂ,
ਬੀਬੀ ਆਹ ਬਾਲ ਤਾਂ ਵਿੱਚ ਕਰਦੇ, ਹੁਣ ਕੀ ਕਰੀਏ? ਨਹੀਂ ਐ ਤੂੰ
ਇਹ ਤੂੰ ਹੀ ਕਿਤੇ ਨਾ ਮੂਰੇ।
ਫਿਰ ਤੂੰ ਆਪੇ ਕਰ ਲੈ।
ਹਾਂ ਨਿਕਾਹ ਨੂੰ ਕਰ ਲੈ, ਮੈਂ ਕਰਕੇ ਦਿੰਨੀ ਆ, ਇਹ ਤਾਂ ਫਿਰ ਪਾ ਲੂਗੀ ਆਹ
ਆ ਮੈਂ ਵੀ ਆਪੇ ਕਰੀਏਗੀ।
ਰੱਸੀ ਜੀ। ਹਾਂ
ਢਿੱਲੀ ਜੀ ਕਰੀ ਨਾਲੇ ਹੁਣ, ਕਸੀ ਨਾ ਬਾਲੇ ਬਾਲ।
ਬੀਬੀ ਬੀਬੀ
ਨਹੀਂ ਮੈਂ ਮਰ ਜਾ, ਕਾਸੇ ਤੋਂ ਬਗੈਰ ਨਾ ਗੁੱਤ ਵਧੀਆ ਨਹੀਂ ਹੁੰਦੀ।
ਬੀਬੀ ਗੱਲ ਤਾਂ ਸੁਣ ਲੈ।
ਹਾਂ ਸੁਣਾ ਪੁੱਤ।
ਆ ਜਿਹੜੀ ਚੈਨੀ ਪ੍ਰੀਤ ਨੇ ਪਾ ਰੱਖੀ ਕਿ ਮੈਨੂੰ ਵੀ ਇਹੋ ਜਿਹੀ ਕਰਵਾ ਕੇ ਦੇ ਦੇ।
ਐ ਕਰਵਾ ਦੂੰਗੀ ਪੁੱਤ, ਕੋਈ ਗੱਲ ਨਹੀਂ। ਆ ਜਦੋਂ ਹੁਣ, ਹਾਂ
ਬੀਬੀ ਮੇਰੀ ਗੱਲ ਸੁਣ, ਮੈਂ ਤਾਂ ਇਹ ਕਹਿੰਦੀ ਸੀ ਮੈਨੂੰ ਝਾਂਜਰਾਂ ਹੀ ਕਰਾ ਦੇ ਸੋਨੇ ਵਾਲੀਆਂ।
ਆ ਜਦੋਂ ਐਤਕੀ ਫਸਲ ਆ ਗਈ ਨਾ, ਉਦੋਂ ਕਰਵਾ ਦੂੰਗੀ ਪੁੱਤ,
ਮੈਨੂੰ ਤਾਂ ਚੈਨੀ ਕਰਵਾ ਦੀ।
ਤੈਨੂੰ ਗਾਹਾਂ ਵਾਰੀ ਕਰਾ ਦੂੰਗੀ।
ਲੈ ਆ ਨੀ ਮੈਨੂੰ ਵਧੀਆ ਲੱਗਦੀ ਹੈਗੀ, ਇਹਨੂੰ ਤਾਂ ਹੁਣ ਕਰਵਾ ਕੇ ਦਿੱਤੀ ਹੈਗੀ, ਮੈਨੂੰ ਤਾਂ ਹੁਣੇ ਕਰਵਾ ਕੇ ਦੇਈ।
ਕਿੰਨੀ ਸੋਹਣੀ ਦਾ ਚੈਨੀ ਪਾਈ ਬੈਠੀ ਐ ਤੂੰ,
ਇਹਨੂੰ ਝਾਂਜਰਾ ਫੇਰ ਬਣਵਾ ਦੀ।
ਆਹ ਦੇਖ ਲੈ, ਆ ਤੇਰੇ ਕੋਲ ਕੜੇ ਪਾਏ ਨੇ।
ਕਿਉਂ ਬਣਵਾ ਦੀ ਫਿਰ ਤੂੰ ਅਜੇ? ਆਹ ਪਤਾ ਕਿੰਨੇ ਮਹਿੰਗੇ ਨੇ ਜਿਹੜੇ ਕੜੇ
ਹਾਂ ਕੜੇ
ਆ ਤੂੰ
ਪਾਈ ਬੈਠੀ ਐ ਤੂੰ।
ਪਾਏ ਨੇ।
ਲੈ ਲਾ ਇੱਕ।
ਕਿਉਂ ਲਵਾਂ, ਮੈਨੂੰ ਪਸੰਦ ਹੀ ਨਹੀਂ।
ਲੈ ਫਿਰ ਮੈਂ ਕੀ ਕਰਾਂ ਬੀਬੀ ਜੇ ਇਹਨੂੰ ਪਸੰਦ ਨਹੀਂ ਹੈਗਾ ਕੜਾ। ਬਈ ਮੈਨੂੰ ਤਾਂ ਚੈਨੀ ਬਣਵਾ ਕੇ ਦੇ, ਮੈਨੂੰ ਨਹੀਂ ਪਤਾ।
ਸੋਹਣੀ ਚ ਤੈਨੂੰ ਝਾਂਜਰਾ ਕਰਾ ਕੇ ਦਊਂ, ਹਾੜੇ ਚ ਤੈਨੂੰ ਚੈਨੀ ਕਰਾ ਦੂੰ, ਠੀਕ ਆ?
ਚੰਗਾ।
ਆਓ ਦੇਖ ਲੈ।
ਬੀਬੀ, ਮੈਨੂੰ ਲੱਗਦਾ ਉਹ ਆ ਰਹੀ ਹੈ Lovepreet ਨਾ।
ਨੀ ਪੁੱਤ, Lovepreet 6 ਮਹੀਨਿਆਂ ਤੋਂ ਆਈ ਹੈਗੀ, ਆਉਣ ਨਹੀਂ ਦਿੰਦੇ ਉਹਦੇ ਸਹੁਰੇ। ਕੁੜੀਆਂ ਨੂੰ ਆਈ ਸੋਚ ਲੈਂਦੇ ਆ ਵੀ ਅਸੀਂ ਮੁੱਲੀ ਲੈ ਲਈਆਂ। ਤੇ ਤੁਸੀਂ ਦੇਖ ਲਓ ਹੁਣ ਮੌਜ ਨਾਲ ਪੇਕੇ ਬੈਠੀਆਂ ਨਾ, ਆਪਦੀ ਪਸੰਦ ਦਾ ਪਾਉਂਦੀਆਂ, ਆਪਦੀ ਪਸੰਦ ਦਾ ਖਾਂਦੀਆਂ।
ਬੀਬੀ, ਮੈਨੂੰ ਇਹ ਦੱਸ।
ਹਾਂ।
ਤੂੰ ਸਾਨੂੰ ਸਾਰੀ ਉਮਰ ਉਰੇ ਬਿਠਾ ਕੇ ਰੱਖਣਾ?
ਹਾਂ, ਇੱਥੇ ਹੀ ਬਿਠਾ ਕੇ ਰੱਖਣਾ ਤੁਹਾਨੂੰ, ਤੁਹਾਡਾ ਵਿਆਹ ਨਹੀਂ ਕਰਨਾ ਮੈਂ। ਆ ਦੇਖ, ਸੋਨਾ ਪਾਉਣ ਨੂੰ ਮਿਲਦਾ ਨਾ, Lovepreet ਦੇ ਦੇਖ ਲਿਓ, ਕੁਛ ਵੀ ਨਹੀਂ ਪਾਇਆ ਹੋਣਾ।
ਤੂੰ ਤਾਂ ਸਾਨੂੰ ਬਾਹਰ ਵੀ ਨਹੀਂ ਜਾਣ ਦਿੰਦੀ ਹੈਗੀ ਬੀਬੀ।
ਬੀਬੀ, ਕੱਲੇ ਸੋਨੇ ਤੋਂ ਕੀ ਕਰਾਉਣੇ? ਸਾਡੇ ਵੀ ਕਿੰਨੇ ਸੁਪਨੇ ਨੇ ਵੀ ਸਾਡੇ ਵੀ ਘਰ ਵਾਲਾ ਹੋਵੇ, ਅਸੀਂ ਵੀ ਬਾਹਰ ਘੁੰਮੀਏ ਉਹਦੇ ਨਾਲ।
ਸਾਨੂੰ
ਚੁੱਪ ਕਰਦੀਆਂ ਕਿ ਨਹੀਂ? ਬਣੀਆਂ ਘਰ ਵਾਲੇ ਦੀਆਂ, ਕੀ ਕਰਾਉਣਾ ਘਰ ਵਾਲਿਆਂ ਤੋਂ? ਗਾਹ ਕਹਾਉਣਾ ਇਹ ਕਰ ਨਹੀਂ ਹੈਗਾ।
ਚੰਗਾ ਬੀਬੀ, ਉਰੀ ਬੁੜੀਆਂ ਕਰ ਲਈ ਸਾਨੂੰ।
ਫਿਰ ਸਾਰੀ ਉਮਰ ਉਰੀ ਬਿਠਾ ਕੇ ਰੱਖੇਂਗੀ ਬੀਬੀ?
ਚੰਗਾ।
ਮੈਂ ਤਾਂ ਉਰੀ ਕਰੂੰਗੀ ਬੁੜੀਆਂ, ਮੈਂ ਨਹੀਂ ਵਿਆਹ ਵੂ ਕਰਦੀ। ਕਿਤੇ ਤੁਹਾਡੇ ਦਿਲ 'ਚ ਹੋਵੇ ਵਿਆਹ ਕਰੂੰਗੀ। ਨਾ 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 ਨਾ, ਵਿਆਹ ਦਾ ਤਾਂ ਨਾਂ ਹੀ ਨਹੀਂ ਲੈ। ਤੂੰ ਸਿਆਣੀ ਐ, ਤੂੰ ਸਮਝਾਇਆ ਕਰ ਉਹਨੂੰ, ਤੂੰ ਤਾਂ ਆਪ ਉਹਦੇ ਮਗਰ ਲੱਗ ਜਾਨੀ ਹੈਗੀ।
ਫਿਰ ਤੂੰ ਤਾਂ ਘਰੇ ਸਾਨੂੰ ਬੁੜੀਆਂ ਕਰ ਲੇਂਗੀ ਬੀਬੀ।
ਲੈ ਦੇਖ, ਦੇਸਾਂ ਦਾ ਤਾਂ ਤੁਹਾਡੇ ਸੋਨਾ ਪਾਇਆਗਾ, ਕੰਨਾਂ 'ਚ ਪਾਏ ਨੇ। ਹੋਰ ਦੱਸੋ ਕੀ ਸ਼ੌਂਕ ਹੈ ਤੁਹਾਡੇ, ਉਹ ਪੂਰੇ ਕਰ ਦੂੰ। ਪੁੱਤ, ਵਿਆਹ ਨਹੀਂ ਆਪਾਂ ਕਰਦੇ।
ਕੱਲਾ ਸੋਨਾ ਸੋਨਾ ਪਾਈ ਜਾਈ ਸਾਨੂੰ ਬੀਬੀ ਤੂੰ। ਤੂੰ ਤਾਂ ਗੇਟ ਤੱਕ ਨਹੀਂ ਜਾਣ ਦਿੰਦੀ ਹੈਗੀ ਸਾਨੂੰ।
ਸਹੁਰਿਆਂ ਨੂੰ ਤਾਂ ਸੋਨਾ ਪਾਉਣਾ ਹੀ। ਨਾ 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 ਨਾ, ਬਾਹਰ ਦਾ ਤਾਂ ਨਾਂ ਹੀ ਨਾ ਲਿਓ ਤੁਸੀਂ। ਸੁਣ ਕੇ ਗੱਲ?
ਕਿੱਥੇ ਲੈਣੀ ਆ ਬੀਬੀ ਨਾਮ?
ਬਸ ਜਾਓ, ਕੰਮ ਕਰ ਲਿਆ, ਬਹਿ ਜਾਓ ਅੰਦਰ ਵੜ ਕੇ।
ਇਹ ਕੌਣ ਹੈ ਇਹ? ਮੈਂ ਖੋਲੂੰਗੀ ਗੇਟ ਹੈ, ਆਜਾ ਬੀਬੀ।
ਬੀਬੀ ਅੰਦਰ ਸੁੱਤੀ ਪਈ ਹੈ, ਤੂੰ ਧਿਆਨ ਰੱਖ, ਮੈਂ ਖੋਲ ਕੇ ਆਉਂਦੀ ਆ।
ਨਾ, ਮੈਂ ਖੋਲੂੰਗੀ, ਬੀਬੀ ਤਾਂ ਅੰਦਰ ਸੁੱਤੀ ਪਈ ਆ, ਆਜਾ।
ਤੈਨੂੰ ਆਦਤ ਹੈ ਰੌਲਾ ਪਾਉਣ ਦੀ ਯਾਰ, ਤੂੰ ਐ ਕਿਉਂ ਬਹਿਸ ਕਰਦੀ ਹੁੰਦੀ ਹੈ?
ਚਲ ਮੈਂ ਖੋਲੂੰਗੀ, ਆ ਜਾ ਫਿਰ।
ਚੱਲ ਦੋਏ ਚੱਲਦੇ ਆ, ਜਾ।
ਚਲ, ਇਹ ਮੈਂ ਖੋਲੂੰਗੀ।
ਹਾਈ ਲਾਡੀ, ਵਧੀਆ।
ਹਾਂ ਪ੍ਰੀਤ, ਕਿਵੇਂ ਹੋ?
ਹਾਂ ਦੱਸ, ਕੀ ਗੱਲ ਹੈ?
ਹਾਂ ਦੱਸ, ਕੀ ਅੰਦਰ ਬੁਲਾਉਂਗੇ ਘੂਰੀ ਬਸ ਬੋਲਣਾ ਮੈਨੂੰ ਇੱਥੋਂ ਹੀ।
ਉਰੀ ਉਰੀ ਖੜ ਜਾ ਬਈ, ਮੇਰੀ ਬੀਬੀ ਉੱਠ ਜੂਗੀ, ਉਹ ਗਾਲਾਂ
ਕਿਉਂ?
ਇਹ ਬੀਬੀ ਉੱਠ ਜੂਗੀ, ਤੈਨੂੰ ਪਤਾ ਤਾਂ ਹੈਗਾ, ਉਹ ਕਿੱਥੇ ਬਾਹਰ ਆਉਣ ਦਿੰਦੀ ਸਾਨੂੰ।
ਦਊਗੀ।
ਚੰਗਾ, ਮੈਂ ਤਾਂ ਐਂ ਕਹਿਣਾ ਆਇਆ ਸੀ, Lovepreet ਆ ਰਹੀ ਆ, ਉਹਨੇ ਬੁਲਾਇਆ ਤੁਹਾਨੂੰ ਵੀ ਮਿਲਣ ਆ ਜਿਓ।
ਹੈਂ, Lovepreet ਆ ਰਹੀ ਹੈਗੀ?
ਹਾਂ।
ਨੀ ਕੁੜ ਜਾ, ਇੱਥੇ ਕਰ ਦੂੰ। ਚਲੋ ਅੰਦਰ। ਆਖਣਾ ਮੂੰਹ ਚੱਕ ਕੇ ਗੱਲ ਸੁਣ ਬੇ, ਤੂੰ ਕੀ ਲੈਣਾ ਹੈ?
ਮੈਂ ਤਾਂ ਇਹਨਾਂ ਨੂੰ ਐਂ ਕਹਿਣਾ ਆਇਆ ਚਾਚੀ ਵੀ Lovepreet ਆ ਰਹੀ ਹੈਗੀ, ਉਹਨੂੰ ਮਿਲ ਕੇ ਮਿਲੇ ਆਇਓਗੇ ਘਰੇ ਜਾ ਕੇ।
ਜੇ ਉਹਨੇ ਮਿਲਣਾ ਹੋਇਆ ਨਾ ਉਰੀ ਆਜੂ, ਤੈਨੂੰ ਆਖਿਆ ਕਰੋ ਤੂੰ ਉੱਪਰ ਹੋਵੇ ਤਾਂ ਇਹਦਾ ਮੁੰਡਾ।
ਬੀਬੀ, ਐ ਕਾਹਨੂੰ ਬੋਲਦੀ ਆ? ਤਾਏ ਦਾ ਮੁੰਡਾ ਹੋ ਮੇਰੇ।
ਤੁਹਾਨੂੰ ਕਹਿਤਾ ਨਾ ਵੀ ਆਪਾਂ ਘਰੇ ਬੰਦਾ ਨਹੀਂ ਵੜਨਾ, ਚਲੋ ਇੱਥੋਂ।
ਲੈ ਦੱਸ, ਫਿਰ ਕੀ ਹੁੰਦਾ ਬੀਬੀ, ਮੇਰੇ ਤਾਏ ਦਾ ਮੁੰਡਾ ਹੀ ਆ ਉਹ, ਬਗਾਨਾ ਥੋੜੀ ਹੈ ਕੋਈ।
ਨਹੀਂ ਹੋਵੇ ਤਾਂ ਇਹ ਚਾਚੇ ਦਾ ਮੁੰਡਾ, ਅੱਜ ਕੱਲ ਕੋਈ ਨਹੀਂ ਕਿਸੇ ਦਾ। ਜਾਓ ਜੋ ਦਫਾ ਹੋ। ਗੱਲ ਸੁਣ ਬੇ, ਤੂੰ ਕਾਹਦੇ ਵਾਸਤੇ ਆਇਆ ਇੱਥੇ?
ਕੋਈ ਨਾ ਚਾਚੀ, ਇੰਨੀ ਗਰਮ ਕਿਉਂ ਨਹੀਂ ਆ, ਮੇਰੀਆਂ ਭੈਣੀ ਨੇ ਇਹ।
ਕੋਈ ਕਿਸੇ ਦੀਆਂ ਭੈਣਾਂ ਨਹੀਂ, ਤੈਨੂੰ ਮੈਂ ਦੱਸਤਾ, ਸਾਡੇ ਘਰੇ ਬੰਦਾ ਵੜਨਾ ਸਖਤ ਮਨਾ ਹੈ।
ਸੁਣ ਗਿਆ ਤੈਨੂੰ?
ਕਮਾਲ ਦੀ ਗੱਲ ਹੈ ਚਾਚੀ, ਕਹੇ ਜਿਹਾ ਜ਼ਮਾਨਾ ਆ ਗਿਆ, ਤੂੰ ਅੱਜ ਕੱਲ੍ਹ ਸਕਾ ਰਹੀ ਨਹੀਂ ਕੋਈ।
ਕੀ ਲੈਣ ਆਇਆ ਤੂੰ? ਪਹਿਲਾਂ ਐ ਤਾਂ ਦੱਸ ਲੈਣ ਕੀ ਆਇਆ ਤੂੰ?
ਮੈਂ ਮੇਰੀਆਂ ਭੈਣਾਂ ਨੂੰ ਬੁਲਾਉਣ ਆਇਆ ਸੀ ਵੀ ਲਵਪ੍ਰੀਤ ਆ ਰਹੀ ਹੈਗੀ, ਉਹਨੂੰ ਮਿਲ ਆਓ।
ਜੇ Lovepreet ਨੂੰ ਲੋੜ ਹੋ ਨਾ ਤਾਂ ਘਰੇ ਆਜੂ, ਇੱਥੇ ਪਿਆ ਤੈਨੂੰ। ਚੱਲ ਚੱਲ, ਆ ਗਿਆ ਮੂੰਹ ਚੱਕ ਕੇ, ਸ਼ਰਮੇ ਨਹੀਂ ਮੰਨਦੇ। ਨਾਲੇ ਚੰਗਾ ਭਲਾ ਪਤਾ ਹੈ ਵੀ ਅਸੀਂ ਘਰੇ ਬੰਦਾ ਨਹੀਂ ਵੜਨ ਦਿੰਦੇ, ਫਿਰ ਵੀ ਆ ਜਾਂਦੇ ਮੂੰਹ ਚੱਕ ਕੇ। ਬਣੇ ਚਾਚੇ ਦਾ ਮੁੰਡਾ, ਤਾਏ ਦਾ ਮੁੰਡਾ, ਅਸੀਂ ਕੀ ਕਰਾਉਣਾ ਕਿਸੇ ਤੋਂ? ਮੈਨੂੰ ਤਾਂ ਬੰਦਿਆਂ ਤੋਂ ਹੀ ਨਫ਼ਰਤ ਹੈ।
ਲਵਪ੍ਰੀਤ, ਲਾਡੀ ਨੂੰ ਭੇਜਣ ਦੀ ਕੀ ਲੋੜ ਸੀ? ਆਪਾਂ ਸਿੱਧਾ ਜਾ ਕੇ ਮਿਲ ਆਉਂਦੇ ਚਾਚੀ ਨੂੰ। ਦੱਸ।
ਲੈ ਦੇਖ ਲਓ ਮੰਮੀ, ਇਹ ਤਾਂ ਮੈਨੂੰ ਕਹਿਣ ਲੱਗ ਜਾਂਦੇ ਆ ਹਰ ਵਾਰੀ। ਮੇਰਾ ਕਿਹੜਾ ਦਿਲ ਨਹੀਂ ਕਰਦਾ ਮੈਂ ਤੁਹਾਨੂੰ ਉਹਨਾਂ ਦਾ ਘਰ ਦਿਖਾ ਕੇ ਲਿਆਵਾਂ।
ਫਿਰ ਹੋਰ ਕਿਹਨੂੰ ਕਹਾਂ? ਕਿੰਨੇ ਸਾਲ ਤਾਂ ਆਪਣੇ ਵਿਆਹ ਨੂੰ ਹੋ ਗਏ, ਇੱਕ ਵਾਰ ਵੀ ਲੈ ਕੇ ਗਈਆਂ ਤੂੰ ਉਹਨਾਂ ਦੇ ਘਰੇ ਮੈਨੂੰ?
ਪੁੱਤ, ਇਹ ਠੀਕ ਕਹਿੰਦੀ ਆ Lovepreet ਵੀ। ਲੈ ਆ ਗਿਆ ਹੈ।
ਲੈ
ਬਾਈ ਤੈਨੂੰ ਕਿਹਾ ਸੀ ਨਾ ਮੈਂ, ਉਹੀ ਕੰਮ ਹੋ ਗਿਆ। ਚਾਚੀ ਨੇ ਮੈਨੂੰ ਅੰਦਰ ਗੇਟ ਦੇ ਪੈਰ ਵੀ ਨਹੀਂ ਰੱਖਣ ਦਿੱਤਾ, ਪਹਿਲਾਂ ਹੀ ਬੇਇੱਜ਼ਤੀ ਕਰਕੇ ਭੇਜਤਾ ਇੱਥੇ।
Lovepreet, ਤੈਨੂੰ ਮੈਂ ਕੀ ਕਿਹਾ ਤੀ ਪੁੱਤ ਵੀ ਨਾ ਭੇਜ, ਉਹਨੇ ਨਹੀਂ ਭੇਜਣੀਆਂ ਹੈਗੀਆਂ।
ਮੈਂ ਕਿੱਥੇ ਭੇਜਿਆ ਮੰਮੀ ਉਹਨੂੰ? ਮੈਂ ਤਾਂ ਵੈਸੇ ਕਿਹਾ ਸੀ, ਮੈਂ ਕਿਹਾ ਚੱਲ ਇੱਕ ਵਾਰੀ ਪਤਾ ਲੱਗ ਜੂਗਾ। ਆਹੋ ਵੇਖ ਲਿਆ ਤੁਸੀਂ, ਉਹਨਾਂ ਦੇ ਘਰੇ ਤਾਂ ਜੇ 3-4 ਸਾਲ ਦਾ ਵੀ ਕੋਈ ਮੁੰਡਾ ਦਿਖ ਜੇ ਨਾ ਉਹਨਾਂ ਨੂੰ ਬਾਹਰ ਚ, ਧੱਕੇ ਮਾਰ ਕੇ ਚਾਚੀ ਉਹਨੂੰ ਵੀ ਭਜਾ ਦਿੰਦੀ ਐ।
ਚੱਲ ਪੁੱਤ, ਉਹਦੇ ਵੀ ਬਾਸ ਨਹੀਂ ਹੈਗਾ, ਉਹਦੇ ਨਾਲ ਬੀਤੀਆਂ ਹੋਈਆਂ ਨੇ।
ਯਾਰ ਇਹ ਤਾਂ ਹੱਦ ਵਾਲੀ ਗੱਲ ਹੈ।
ਕੀ ਬੀਤੀਆਂ ਹੋਈਆਂ ਨੇ ਮੰਮੀ, ਇੰਨਾ ਵੀ ਬੰਦਾ ਕੋਈ ਉਹ ਨਹੀਂ ਹੁੰਦਾ ਨੈਰੋ ਮਾਈਂਡਡ। ਨਾਲੇ ਮੇਰੀ ਗੱਲ ਸੁਣੋ, ਕੱਲ ਨੂੰ ਹੁਣ ਪ੍ਰੀਤ ਦਾ ਤੇ ਜੱਸੀ ਦਾ ਵਿਆਹ ਵੀ ਹੋਣਾ, ਛੜੀਆਂ ਥੋੜੀ ਰੱਖਣੀਆਂ ਨੇ ਉਹ, ਫਿਰ ਕਿਹੜਾ ਉਹਨਾਂ ਦੇ ਮੱਥੇ ਨਹੀਂ ਲੱਗਣਗੇ ਬੰਦੇ।
ਚੱਲ ਪੁੱਤ, ਜਿਹਦੇ ਨਾਲ ਬੀਤੀ ਹੁੰਦੀ ਆ ਨਾ ਉਹਨੂੰ ਪਤਾ ਹੁੰਦਾ। ਚੱਲ ਜਦ ਮੈਂ ਤੈਨੂੰ ਕਿਹਾ ਵੀ ਰਹਿਣ ਦੇ ਤੂੰ ਉਹਨੂੰ ਸੁਨੇਹਾ ਦੇਣ ਨੂੰ, ਜਾਂ ਜੇ ਮਿਲਣ ਨੂੰ ਜੀ ਕਰਦਾ ਤੂੰ ਕੱਲੀ ਜਾ ਕੇ ਮਿਲਿਆ ਉਹਨੂੰ।
ਮਾਂ ਕੱਲੀ ਕੋ ਜਾ ਕੇ ਮਿਲਿਆ ਵੇ? ਹੁਣ ਮੈਂ ਵੀ ਉਹਨਾਂ ਦਾ ਜਵਾਈ ਆ, ਮੇਰਾ ਹੱਕ ਨਹੀਂ ਬਣਦਾ ਜਾਣ ਦਾ? ਉਹ ਤਾਂ ਭਲਾ ਚਾਹੇ ਮੈਨੂੰ ਨਹੀਂ ਬੁਲਾਉਂਦੇ ਆਪ, ਘੱਟੋ ਘੱਟ ਸਾਡਾ ਫਰਜ਼ ਤਾਂ ਬਣਦਾ ਨਾ ਜਾਣ ਦਾ।
ਨਾਲੇ ਮੈਂ ਤਾਂ ਪ੍ਰੀਤ ਤੇ ਜੱਸੀ ਦੇ ਮੂੰਹ ਵੱਲ ਵੇਖਦੀ ਆਂ, ਹਰ ਵਾਰੀ ਕਹਿ ਦਿੰਦੀਆਂ ਨੇ ਭੈਣੇ ਤੂੰ ਕੱਲੀ ਆ ਜਾਨੀ ਆ, ਆਪਦੇ ਪ੍ਰਾਹੁਣੇ ਨੂੰ ਲੈ ਕੇ ਨਹੀਂ ਆਉਂਦੀ, ਸਾਡਾ ਵੀ ਦਿਲ ਕਰਦਾ ਆਪਦੇ ਜੀਜੇ ਨੂੰ ਵੇਖਣ ਦਾ। ਹੁਣ ਮੈਂ ਉਹਨਾਂ ਨੂੰ ਕਿਵੇਂ ਆਖਾਂ ਬਈ ਵੀ ਤੁਹਾਡਾ ਜੀਜਾ ਤਾਂ ਬਥੇਰਾ ਚਾਹੁੰਦਾ ਇੱਥੇ ਆਉਣਾ, ਜੇ ਤੁਹਾਡੀ ਮਾਂ ਆਉਣ ਦੇਵੇ ਫੇਰ ਹੀ ਆ।
Lovepreet, ਮੈਂ ਤਾਂ ਤੈਨੂੰ ਐਂ ਕਹਿਣਾ, ਕਾਹ ਤੋਂ ਉਹਦੇ ਘਰੇ ਬਾਰ-ਬਾਰ ਲਾੜੀ ਨੂੰ ਭੇਜਣਾ, ਆਪਾਂ ਸਿੱਧਾ ਜਾ ਵੜਦੇ ਆਂ।
ਨਾ ਪੁੱਤ, ਆਏ ਨਹੀਂ ਜਾਣਾ ਹੈਗਾ।
ਨਾ ਬਈ ਯਾਰ, ਉਹਦਾ ਹੈ ਨਹੀਂ ਸੁਭਾਅ ਚਾਚੀ ਦਾ, ਉਹ ਵਾਧੂ ਸੌਂ ਪੈਂਦੀ ਹੈ।
ਤੁਸੀਂ ਰਹਿਣ ਦਿਓ ਜੀ, ਕਿਉਂ ਬੇਇੱਜ਼ਤੀ ਕਰਾਉਣੀ ਹੈ?
ਓਏ
ਇਸ ਪਿੰਡ ਦੇ ਜਵਾਈ ਹੋ ਤੁਸੀਂ, ਜੇ ਉਹਨੇ ਘਰੋਂ ਧੱਕੇ ਮਾਰ ਕੇ ਬਾਹਰ ਕੱਢ ਤਾਂ ਬਹੁਤ ਵੱਡੀ ਬੇਇੱਜ਼ਤੀ ਹੋ ਜਾਣੀ ਹੈ।
ਉਹ ਲਾਡੀ ਦੀ ਗੱਲ ਹੋਰ ਆ, ਮੈਨੂੰ ਹੁਣ ਜਵਾਈ ਨੂੰ ਥੋੜੀ ਘਰੋਂ ਕੱਢੂਗੀ ਉਹ।
ਨਹੀਂ ਪੁੱਤ, ਉਹਦਾ ਸੁਭਾਅ ਐਵੇਂ ਦਾ ਹੀ ਆ।
ਬਈ ਸੁਭਾਅ ਉਹ ਇਦਾਂ ਦੀ ਆ ਉਹਨਾਂ ਦਾ।
Lovepreet, ਮੈਨੂੰ ਨਹੀਂ ਪਤਾ, ਆਪਾਂ ਤਾਂ ਉਹਨਾਂ ਘਰੇ ਜਾ ਕੇ ਆਉਣਾ ਦਾ ਮਤਲਬ ਜਾ ਕੇ ਆਉਣਾ, ਜਿਵੇਂ ਮਰਜ਼ੀ ਕਰ, ਚੱਲ ਖੜੀ ਹੋ।
ਤੁਸੀਂ ਇੰਨੀ ਕਾਹਨੂੰ ਜਿੱਦ ਕਰਦੇ ਹੁੰਨੇ ਹੋ? ਮੰਮੀ ਤੁਸੀਂ ਕੁਝ ਸਮਝਾਓ ਨਾ ਇਹਨਾਂ ਨੂੰ।
ਪੁੱਤ, ਮੇਰਾ ਕਿਹੜਾ ਜੀ ਨਹੀਂ ਕਰਦਾ ਹੈਗਾ ਵੀ ਮੈਂ ਤੈਨੂੰ ਸਾਰੇ ਪਿੰਡ 'ਚ ਘੁਮਾਵਾਂ, ਪਰ ਸਾਰੇ ਘਰ ਤੇਰੀ ਇੱਜ਼ਤ ਕਰਨਗੇ, ਪਰ ਤੇਰੀ ਚਾਚੀ ਨੇ ਨਹੀਂ ਤੈਨੂੰ ਇੱਜ਼ਤ ਦੇਣੀ ਹੈਗੀ।
ਮੰਮੀ ਜੀ, ਮੈਂ ਸਾਰੇ ਪਿੰਡ ਤੋਂ ਕੀ ਲੈਣਾ, ਮੈਂ ਤਾਂ ਆਪਦੇ ਚਾਚੀ ਦਾ ਘਰ ਦੇਖਣਾ, ਨਾਲੇ ਬਹਾਨੇ ਨਾਲ ਆਪਣੀਆਂ ਛੋਟੀਆਂ ਸਾਲੀਆਂ ਨੂੰ ਮਿਲਿਆਉਂਗਾ। Lovepreet, ਮੈਨੂੰ ਨਹੀਂ ਪਤਾ, ਚੁੱਪ ਕਰਕੇ ਖੜੀ ਹੋ ਜਾ, ਚੱਲ ਚਲੀ ਉਹਨਾਂ ਦੇ ਘਰੇ।
ਨਾ ਅੱਜ ਤੁਹਾਨੂੰ ਸਾਲੀਆਂ ਦਾ ਕੋਈ ਜ਼ਿਆਦਾ ਹੀ ਨਹੀਂ ਹੇਜ ਆਈ ਜਾਂਦਾ।
ਉਹ ਯਾਰ ਹਰ ਵਾਰ ਤੂੰ ਬਹਾਨਾ ਲਾ ਕੇ ਮੈਨੂੰ ਮੋੜ ਲਿਆਉਣੀ ਆ, ਅਕੇ ਨਹੀਂ ਜਾਂਦੇ, ਅਗਲੀ ਵਾਰ ਚੱਲਾਂਗੇ, ਅਗਲੀ ਵਾਰ ਚੱਲਾਂਗੇ। ਆਹ ਦੇਖ ਲੈ, ਹੁਣ ਤਾਂ ਲਾਡੀ ਵੀ ਉਹਨਾਂ ਨੇ ਮੋੜਤਾ ਨਾ। ਮੇਰੀ ਗੱਲ ਸੁਣ ਲੈ, ਜੇ ਉਹਨਾਂ ਦੇ ਘਰੇ ਅੱਜ ਲੈ ਗਈ ਤਾਂ ਲੈ ਗਈ, ਨਹੀਂ ਮੁੜ ਕੇ ਫਿਰ ਮੈਂ ਇਸ ਘਰੇ ਵੀ ਪੈਰ ਨਹੀਂ ਪਾਉਣਾ ਹੈਗਾ।
ਲੈ ਇਹ ਕੋਈ ਜਵਾਕਾਂ ਵਾਲੀ ਹਿੰਡਾ ਤੁਹਾਡੀ, ਕਮਾਲ ਕਰਦੇ ਹੋ ਜਮਾਂ ਹੀ।
ਪੁੱਤ
ਫਿਰ ਹੋਰ ਕੀ ਹੈ ਯਾਰ, ਤੁਸੀਂ ਤਾਂ ਹੈਰਾਨ, ਮੈਂ ਤਾਂ ਤੁਹਾਡੇ ਤੋਂ ਹੈਰਾਨ ਆ ਵੀ ਜਮਾਈ ਭਾਈ ਆ, ਕਿਸੇ ਹੋਰ ਨਾਲ ਵੀ ਘਰੇ ਜਾਵਾਂਗੇ ਫੇਰ ਹੀ ਵਰਤਾਂਗੇ ਆਪਾਂ। ਇੱਥੋਂ ਰੋਜ਼ ਲਿਆਉਣੀ ਆ, ਇੱਥੋਂ ਮੁੜ ਕੇ ਫੇਰ ਪਿੰਡ ਵਗ ਜਾਂਦੇ ਆ।
ਪੁੱਤ ਦੇਖ ਲਾ ਹੁਣ ਤੂੰ ਕੀ ਕਰਨਾ।
ਮੰਮੀ ਫਿਰ ਹੋਰ ਕੀ ਹੱਲ ਹੈ ਇਹਦਾ? ਮੈਂ ਲਈ ਜਾਨੀ ਆ, ਬੇਇੱਜ਼ਤੀ ਹੋਊਗੀ ਇਹਨਾਂ ਦੀ ਹੋਊਗੀ, ਮੇਰੇ ਕਿਹੜਾ ਹੋਊਗੀ?
ਦੇਖ ਲਓ, ਦੇਖ ਲਓ, ਚੱਲ ਭੈਣੇ ਕੋਈ ਨਾ ਜਾ ਆਊ।
ਉਹ ਮੇਰੇ ਨਾਲ ਜਾਏਂਗੀ ਨਾ, ਕੋਈ ਬੇਇੱਜ਼ਤੀ ਨਹੀਂ ਹੁੰਦੀ ਹੈਗੀ। ਚੱਲ ਆ ਜਾ।
ਉਹਨਾਂ ਦੇ ਨਾ ਸਕਾ ਭਰਾ ਨਹੀਂ ਹੈਗਾ, ਲਾਡੀ ਉਹਨਾਂ ਦਾ ਭਰਾ ਹੋਇਆ ਨਾ, ਕਿਉਂਕਿ ਅਸੀਂ ਆਪਸ ਵਿੱਚ ਸਾਡੇ ਪਿਓ ਭਾਈ ਭਾਈ ਸੀਗੇ। ਜਦੋਂ ਉਹਨਾਂ ਨੇ ਆਪਦੇ ਭਰਾ ਨੂੰ ਹੀ ਘਰੋਂ ਕੱਢਤਾ, ਚਾਚੀ ਨੇ ਆਪਦੇ ਪੁੱਤ ਨੂੰ ਹੀ, ਤੁਸੀਂ ਉਹਦੇ ਕੀ ਲੱਗੇਗਾ? ਹਾਂ
ਪੁੱਤ ਉਹ ਤਾਂ ਲਾਡੀ ਨੂੰ ਕਦੇ ਅੰਦਰ ਵੜਨ ਵੀ ਨਹੀਂ ਦਿੰਦੀ ਹੈਗੀ।
ਮੈਂ ਤਾਂ ਇਸ ਗੱਲ ਤੇ ਹੈਰਾਨ ਆ ਵੀ ਪ੍ਰੀਤ ਹੋਰਾਂ ਨੇ ਬਾਈ ਤੈਨੂੰ ਪਛਾਣ ਵੀ ਲਿਆ ਹੋਊਗਾ।
ਬਾਈ ਪ੍ਰੀਤ ਉਹਨਾਂ ਦਾ ਇੰਨੀਆਂ ਖੁਸ਼ ਹੋਈਆਂ ਮੈਨੂੰ ਦੇਖ ਕੇ, ਛੱਡ ਦੇ ਗੱਲਾਂ, ਬਸ ਚਾਚੀ ਨੇ ਉਹਦੀ ਰੱਪੜ ਪਾ ਲਿਆ ਹੁਣ ਸਾਰਾ।
ਉਹਨਾਂ ਨੂੰ ਤਾਂ ਜੀ ਉਹ ਘਰ ਨਾ ਕੈਦ ਵਰਗਾ ਲੱਗਦਾ। 3-4 ਸਾਲ ਦੀਆਂ ਹੁੰਦੀਆਂ ਸੀ ਉਹ, ਉਦੋਂ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਨਾ ਤਾਂ ਐ ਵੇਖਿਆ ਵੀ ਆਹ ਆਪਣੇ ਵਿਹੜੇ ਦੀਆਂ ਸੜਕਾਂ ਪੱਕੀਆਂ ਹੋ ਗਈਆਂ, ਕਿਹਦੇ ਘਰੇ ਕੋਠੀ ਪੈ ਗਈ ਤੇ ਕਿਹਦੇ ਘਰੇ ਕੀ ਪੈ ਗਿਆ। ਉਹਨਾਂ ਨੂੰ ਸਿਰਫ ਆਪਣੇ ਘਰ ਘਰ ਦਾ ਪਤਾ ਹੈ ਬਸ।
ਪੁੱਤ ਮੈਂ ਤਾਂ ਤੁਹਾਡੇ ਵਿਆਹ ਨੂੰ ਉਹਦੀਆਂ ਮਿੰਨਤਾਂ ਕਰ ਕਰ ਥੱਕ ਗਈ, ਰਿਸ਼ਤੇਦਾਰਾਂ ਨੇ ਵੀ ਸਭ ਨੇ ਜ਼ੋਰ
ਚੱਲ ਕੋਈ ਗੱਲ ਨੀ।
ਹਾਂ
ਲਾ ਲਿਆ, ਪਰ ਉਹਨੇ ਕਿੱਥੇ ਉਰੇ ਤੱਕ ਨਹੀਂ ਆਉਣ ਦਈਆਂ।
ਦੇਖ ਲਓ ਫਿਰ।
ਉਹ ਤਾਂ ਹੀ ਤਾਂ ਕਹਿਣਾ ਮਾਂ, ਮੈਂ ਵੀ ਤਾਂ ਦੇਖਾਂ ਨਾ ਚਾਚੀ ਇਹੋ ਜਿਹਾ ਕਿਉਂ ਕਰਦੀ ਆ, ਮੈਂ ਵੀ ਪੁੱਛ ਲੂੰ ਜਾ ਕੇ।
ਹਾਏ ਵੇ ਰੱਬਾ। ਚਲੋ ਤੁਹਾਨੂੰ ਬੇਇੱਜ਼ਤੀ ਕਰਾਉਣ ਦੀ ਬਾਹਲੀ ਆਦਤ ਹੈ ਨਾ, ਚਲੋ ਨਾਲੇ ਗੱਲ ਸੁਣ ਲਓ, ਜੇ ਬੇਇੱਜ਼ਤੀ ਹੋ ਗਈ ਨਾ ਫੁੱਲਾਂ ਵਾਲੀ ਮਾਲਾ ਪਾ ਕੇ ਲਿਆਉਂ ਤੁਹਾਨੂੰ ਇੱਥੇ ਮੈਂ।
ਉਹ ਚੱਲ ਕੋਈ ਨਾ, ਚਾਚੀ ਕੀ ਤੇਰੀ ਕਦੇ ਨਹੀਂ ਕੁਛ ਉਹ ਕਹਿੰਦੀ ਮੈਨੂੰ।
ਚਲੋ ਆ ਜਾਓ ਹੁਣ।
Lovepreet ਦੇਖ ਲਾ ਪੁੱਤ, ਮੈਨੂੰ ਤਾਂ ਡਰ ਲੱਗਦਾ।
ਮੰਮੀ ਹੁਣ ਤਾਂ ਜਿਹੜਾ ਕੁਝ ਹੋਊਗਾ ਨਾ ਹੋ ਕੇ ਹੀ ਰਹੂਗਾ, ਪਿੱਛੋਂ ਨਾ ਆਵਾਜ਼ ਮਾਰੋ ਤੁਸੀਂ, ਜੇ ਕੁਝ ਨਾ ਵੀ ਹੋਣਾ ਹੋਇਆ ਤਾਂ ਹੋ ਜੂ।
ਚੱਲ ਆੜੀ ਆ ਜਾ, ਤੂੰ ਵੀ ਨਾਲ ਆ ਜਾ।
ਨਹੀਂ ਮੈਂ ਨਹੀਂ ਆਉਂਦਾ ਵੀਰੇ, ਚਾਚੀ ਦਾ ਬਹੁਤ ਗੰਦਾ ਸੁਭਾਅ ਹੈ, ਉਹ ਤਾਂ ਗਰਦਨ ਤੋਂ ਫੜਦੀ ਆ ਬੰਦੇ ਨੂੰ।
ਯਾਰ ਮੈਂ ਤਾਂ ਹੈਰਾਨ, ਤੁਸੀਂ ਇੰਨੇ ਡਰਦੇ ਕਾਹਤੋਂ ਆਪਦੀ ਚਾਚੀ ਤੋਂ?
ਬਾਈ ਹੁਣੀ ਮੁੜ ਕੇ ਆਇਆ ਮੈਂ।
ਤੁਸੀਂ ਨੀ ਨਾ ਡਰਦੇ, ਸ਼ੇਰ ਬਹਾਦਰ ਅੱਗੇ ਲੱਗ ਜਾਓ।
ਨਾ ਪੁੱਤ।
ਚਲੋ ਘਰ ਮੈਂ ਦਿਖਾ ਦੂੰਗੀ।
ਚੱਲ ਆ ਜਾ, ਆ ਜਾ, ਆ ਜਾ, ਚੱਲ।
ਚਲੋ ਚੰਗਾ ਮੰਮੀ ਅਸੀਂ ਆਉਂਦੇ ਆ।
ਠੀਕ ਆ ਪੁੱਤ, ਜਾਇਓ।
ਆ ਹੁਣੀ ਆ ਗਏ ਬਸ ਗੇੜਾ ਦੇ ਕੇ, ਅਸੀਂ ਕਿਹੜਾ ਬਹਿਣਾ।
ਲਾਡੀ ਚਲੇ ਤਾਂ ਗਏ ਪੁੱਤ ਉਹ, ਮੈਨੂੰ ਤਾਂ ਡਰ ਲੱਗਦਾ ਕਿਤੇ ਪ੍ਰਾਹੁਣੀ ਉਹਨਾਂ ਨੂੰ ਕੁਛ ਬੋਲ ਪਵੇ।
ਹਾਂ, ਮੈਨੂੰ ਤਾਂ ਆਪ ਏਦਾਂ ਹੀ ਲੱਗਦਾ ਕਿਤੇ ਜਾਣ ਸਾਰ ਉਹਦੇ ਨਾਲ ਕਲੇਸ਼ ਪਾ ਲਏ ਹੁਣ।
ਚੱਲ ਦੇਖੀ ਜਾਊ ਹੁਣ ਜਿਹੜਾ ਕੁਛ ਹੋਊਗਾ।
ਚੱਲ ਸੋਚਦੇ ਹਾਂ।
ਬਹਿ ਜਾ।
ਆ ਘਰ ਹੈ।
ਆਹੀ ਹੈ ਲੈ,
ਆਹੋ ਮੈਂ ਤਾਂ ਲੁੱਕ ਕੇ ਖੜਦੀ ਆ।
ਡਰਦੀ ਹੋਣੀ ਇੱਕ ਤਾਂ ਤੂੰ।
ਕੌਣ ਹੈ? ਆਉਣੀ ਹੈ ਵੇ ਭਾਈ ਤੂੰ ਕੌਣ ਹੈ? ਤੂੰ ਹੈ ਕੌਣ? ਬੋਲਦਾ ਨਹੀਂ।
ਮੇਰੇ ਘਰ ਵਾਲਾ ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਫਿਰ ਤੇਰੇ ਘਰ ਵਾਲਾ ਹੋਵੇ, ਤੈਨੂੰ ਸਾਰਾ ਪਤਾ ਨਾ ਵੀ ਆਪਾਂ ਘਰੇ ਨਹੀਂ ਬੰਦਾ ਵੜਨ ਦੇਣਾ।
ਚਾਚੀ ਜੀ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਠੀਕ ਹੋ ਤੁਸੀਂ?
ਮੈਂ ਠੀਕ ਹੈਗੀ ਬਸ।
ਉਹ ਚਾਚੀ ਮੇਰੀ ਗੱਲ ਤਾਂ ਸੁਣ ਲੈ, ਇੰਨੀ ਗਰਮ ਕਾਹਤੋਂ ਹੋਈ ਬੈਠੀ ਐ?
ਚਾਚੀ ਤੇਰੇ ਕਿਹੜਾ ਹਾਲੇ ਕੋਈ ਸਕਾ ਜਵਾਈ ਹੈ? ਆ ਵੀ ਤਾਂ ਤੇਰਾ ਜਵਾਈ ਹੈ, ਇਹ ਤਾਂ ਆਪਦੀਆਂ ਸਾਲੀਆਂ ਨੂੰ ਮਿਲਣ ਆਇਆ ਵਿਚਾਰਾ।
Loveਪ੍ਰੀਤ ਤੈਨੂੰ ਚੰਗਾ ਭਲਾ ਪਤਾ ਹੈ ਵੀ ਮੈਂ ਬੰਦਾ ਮੱਥੇ ਲਾਉਣਾ ਹੀ ਨਹੀਂ ਘਰੇ, ਹਨਾ?
ਤੂੰ ਕਿੰਨਾ ਕੁ ਟਾਈਮ ਆਹੀ
ਇਹ ਮਿਲਿਆ ਨਾ ਮੈਨੂੰ, ਹੁਣ ਇਹਨੂੰ ਭੇਜ ਦੇ, ਤੂੰ ਆ ਜਾ ਅੰਦਰ।
ਚਾਚੀ ਕਮਾਲ ਕਰੀ ਜਾਨੀ ਆ, ਲੋਕ ਭਲਾ ਕੀ ਕਹਿਣਗੇ ਵੀ ਜਵਾਈ ਭਾਈ ਆਇਆ ਸੀ ਗੇਟ 'ਚ ਹੀ ਮੋੜਤਾ। ਚੰਗੀ ਗੱਲ ਹੈ ਤੇਰੇ ਲਈ?
ਤੇ ਆਹੋ ਮੈਨੂੰ ਕਹਿਣਗੇ ਨਾ, ਕਹੀ ਜਾਣ ਦੇ, ਤੂੰ ਦੱਸ ਕੀ ਲੈਣਾ, ਤੂੰ ਵਗ ਜਾ ਉੱਥੇ, ਜਾਂ ਭੇਜ ਲੈ ਪ੍ਰੀਤ ਨੂੰ।
ਜਾ ਭੱਗ ਜੋ ਹੁਣ, ਤੁਹਾਨੂੰ ਕਹਿ ਰਹੀ ਚਾਚੀ।
ਜਾ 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 ਵਗ ਜਾ,
ਨਾ ਚਾਚੀ, ਮੈਂ ਜਾਂਦਾ ਨਹੀਂ, ਮੈਂ ਤਾਂ ਨਾ ਆਪਣੇ ਸਾਲੇ ਨੂੰ ਮਿਲ ਕੇ ਜਾਊਂਗਾ। ਚੱਲ ਆਪਣੇ ਆ ਜਾ ਆ ਜਾ ਆ ਜਾ, ਆ ਜਾ, ਕੋਈ ਨਾ, ਕੁਛ ਨਹੀਂ ਚਾਚੀ।
ਮੈਂ ਨਹੀਂ ਮਿਲਣ ਦਿੰਦੀ। ਨਹੀਂ ਕੁੜੀਏ, ਇਹ ਕੁੜੀਆਂ ਅੰਦਰ ਬੈਠ ਜਾਂਦੀਆਂ, ਪ੍ਰਾਹੁਣਾ ਆਉਂਦਾ ਲਵਪ੍ਰੀਤ ਦਾ, ਭੱਜ ਕੇ ਭੱਜ ਕੇ ਅੰਦਰ ਹੋ ਜਾ।
ਉਹ ਚਾਚੀ ਉਹਨਾਂ ਨੂੰ ਕਦ ਲੁਕਾਉਣੀ ਆ, ਉਹਨਾਂ ਨੂੰ ਤਾਂ ਮੈਂ ਮਿਲਣ ਆਉਣਾ।
ਤੁਸੀਂ ਇੱਥੇ ਬਹਿ ਜਾਓ, ਇੱਥੇ ਬੈਠੋ ਤੁਸੀਂ,
ਔਰ
ਪ੍ਰੀਤ ਹੋਰਾਂ ਤੋਂ ਬੁਲਾ ਦੇ ਚਾਚੀ।
ਕੋਈ ਨਹੀਂ ਬੁਲਾਉਣੀ ਆ, ਤੂੰ ਚੁੱਪ ਕਰ ਜਾ। ਹਾਂ ਬਹਿ ਜਾ ਇੱਥੇ, ਮੈਂ ਚਾਹ ਬਣਾ ਕੇ ਦਿੰਦੀ ਆ ਤੁਹਾਨੂੰ, ਤੁਸੀਂ ਇੱਥੇ ਹੀ ਬੈਠੇ ਰਹੋ।
ਉਹ ਅਸੀਂ ਚਾਹ ਨਹੀਂ ਪੀਣੀ, ਇਹ ਤਾਂ ਪ੍ਰੀਤ ਤੇ ਜੱਸੀ ਨੂੰ ਮਿਲਣ ਆਇਆ।
ਇਹ ਤੈਨੂੰ ਪਤਾ ਨਹੀਂ ਮਿਲਣਾ, ਤੂੰ ਕਮਲੀ ਹੋ ਗਈ।
ਚਾਚੀ ਕੀ ਹੋ ਜੂ ਜੇ ਮਿਲ ਗਿਆ ਉਹਨਾਂ ਨੂੰ ਮੈਂ, ਐਂ ਦੱਸ ਪਹਿਲਾਂ ਮੈਨੂੰ।
ਬੇ ਪੁੱਤ, ਤੇਰੇ ਮੂਹਰੇ ਹੱਥ ਬੰਨੇ, ਮੈਂ ਤਾਂ ਕੋਈ ਬੰਦਾ ਮੱਥੇ ਲਾਉਣੀ ਨਹੀਂ ਕੁੜੀਆਂ ਦੇ।
ਹਾਏ Lovepreet ਪ੍ਰਾਹੁਣਾ ਕਿੰਨਾ ਸੋਹਣਾ ਹਨਾ।
ਏ ਆਪਣੇ ਪ੍ਰਾਹੁਣੇ ਵੀ ਇੰਨੇ ਸੋਹਣੇ ਹੋਣਗੇ।
ਜੇ ਬੀਬੀ ਵਿਆਹ ਕਰੂਗੀ ਫੇਰ ਇਹ ਸੋਹਣੇ ਹੋਣਗੇ। ਆ ਜਾ।
ਇਹ ਬੀਬੀ ਆ ਗਈ।
ਨਹੀਂ ਕੀ ਦੇਖੀ ਜਾਂਦੀ ਹੋ, ਲਓ ਬਾਹਰ।
ਬੀਬੀ ਸਤਿ ਸ੍ਰੀ ਅਕਾਲ ਤਾਂ।
ਚਾਚੀ ਬਾਹਰ ਕਾਹਨੂੰ ਲਾਉਣੀ ਹੈ, ਬਾਹਰ ਤਾਂ ਖੋਲ ਦੇ।
ਨਹੀਂ ਨਹੀਂ
ਨਹੀਂ ਕੀ ਇਹ ਕੁੜੀਓ ਬਾਹਰ ਆ ਜਾਓ, ਆ ਜਾਓ, ਆ ਜਾਓ, ਆ ਤੁਹਾਡਾ ਜੀਜਾ ਆਇਆ।
ਚਾਚੀ ਮੈਂ ਤਾਂ ਸਾਲੇ ਨੂੰ ਮਿਲਣਾ ਆਇਆ ਆਪਣੇ ਨੂੰ।
ਨਹੀਂ ਨਹੀਂ, ਤੁਸੀਂ ਅੰਦਰ ਨਹੀਂ, ਅੰਦਰ ਬੀਬੀ ਤਾਂ ਅੰਦਰ ਵਗ ਜਾ।
ਆ ਜਾਓ, ਆ ਜਾਓ, ਪਾਗਲ ਜੀ ਹੋ, ਆ ਜਾਓ, ਆ ਜਾਓ। ਕੀ ਚਾਚੀ ਤੂੰ ਬੋਲੀ ਜਾਨੀ ਆ, ਉੱਥੇ ਬਹਿ ਜਾ, ਤੇਰੇ ਜੀਜੇ ਕੋਲੇ ਗੱਲਾਂ ਮਾਰ ਲਓ।
ਸਤਿ ਸ਼੍ਰੀ ਅਕਾਲ ਜੀਜਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਏ ਨੀ ਮੱਥੇ ਨਹੀਂ ਲੱਗਣ ਦੇ।
ਕਿਵੇਂ Lovepreet?
ਹੈ ਠੀਕ ਆ।
ਠੀਕ ਹੈ।
ਹਾਏ ਕਿੰਨੀਆਂ ਸੋਹਣੀਆਂ ਹੋ ਤੁਸੀਂ।
ਤੁਹਾਡਾ ਬੇੜਾ ਬਹਿ ਜੇ ਤੁਹਾਡਾ।
ਆਹ ਸੋਨਾ ਇੰਨਾ ਇੰਨਾ।
ਹਾਂ
ਇਹ ਤਾਂ ਬੀਬੀ ਸਾਨੂੰ ਸੋਨੇ ਨਾਲ ਲੱਦ ਕੇ ਰੱਖਦੀ ਆ।
ਵਿਆਹ ਤੋਂ ਪਹਿਲਾਂ ਨਹੀਂ ਸੋਨਾ ਪਾਇਆ ਕਰਦੇ, ਸਾਂਭ ਤੋਂ ਵਿਆਹ ਤੋਂ ਬਾਅਦ ਕੰਮ ਆਊ ਤੁਹਾਡੇ।
ਵਿਆਹ ਸਾਡਾ ਕਿੱਥੇ ਹੋਣ ਦਊਗੀ ਬੀਬੀ?
ਮੈਂ ਕਰਾਉਂਗੀ ਮੇਰੇ ਦਿਓਰਾਂ ਨਾਲ।
ਹੈ
ਹਾਏ ਸੱਚੀ?
ਹਾਂ ਚਾਚੀ ਚਾਹ ਬਣਾ ਲਿਆ,
ਸੱਚੀ?
ਆ ਕੀ ਕੁਸਰ ਕੁਸਰ ਜੇ ਕਰੀ ਜਾਂਦੀ ਆ ਤੂੰ ਇਹਨਾਂ ਨਾਲ?
ਚਾਹ ਬਣਾ ਲਿਆ ਮੈਂ ਕਿਹਾ।
ਬਣਾ ਲਿਆ ਚਾਹ।
ਅੱਛਾ
ਚਲੋ ਜਾਓ
ਆ ਜਾ ਇਹ ਜੱਸੀ, ਆ ਜਾ, ਆ ਜਾ, ਬਹਿ ਜਾ।
ਬਹਿ ਜਾਓ, ਮਾਰ ਲਓ ਗੱਲਾਂ ਜਿੰਨੀਆਂ ਮਰਜ਼ੀ।
ਜੀਜੂ ਨੂੰ ਬਿਠਾ ਲੈ ਉਰੇ।
ਬੀਬੀ ਨੇ ਕੁੱਤੇ ਕਿਤੇ।
ਗੱਲਾਂ ਤਾਂ ਮੈਂ ਮਾਰ ਲੂੰਗਾ।
ਇਹਦਾ ਨਾਮ ਜੱਸੀ ਹੈ, ਉਹਦਾ ਨਾਮ ਪ੍ਰੀਤ ਹੈ, ਤੇ ਉਹ ਵੱਡੀ ਆ, ਛੋਟੀ ਹੈ।
ਠੀਕ ਹੈ। ਪ੍ਰੀਤ, ਤੁਸੀਂ ਕਿੰਨੇ ਪੜ੍ਹੇ ਹੋ? ਤੇ ਜੱਸੀ ਤੁਸੀਂ
ਪੜ੍ਹੇ ਤਾਂ ਹੈ ਨਹੀਂ ਅਸੀਂ,
ਅਨਪੜ੍ਹ ਨੇ ਇਹ।
ਅਨਪੜ੍ਹ ਨੇ?
ਅਨਪੜ੍ਹ ਆ, ਪਰ ਸਾਨੂੰ ਆਉਂਦਾ ਸਾਰਾ ਕੁਛ ਆ, ਪੜ੍ਹਿਆ ਲਿਖਿਆ ਤੋਂ ਵੀ ਉੱਪਰ ਆ ਅਸੀਂ।
ਹਾਂ ਬੀਬੀ ਨੇ ਜਾਣ ਹੀ ਨੀ ਦਿੱਤਾ।
ਕੀ ਆਉਂਦਾ ਨਹੀਂ ਤੁਹਾਨੂੰ ਸਾਰਾ ਕੁਝ? ਆ ਸੋਨੇ ਨਾਲ ਕੀ ਜਲੂਸ ਕੱਢਿਆ, ਤੁਹਾਨੂੰ ਅਕਲ ਨਹੀਂ ਹੈਗੀ? ਵਿਆਹ ਤੋਂ ਪਹਿਲਾਂ ਹਜੇ ਕੁਝ ਕੌਣ ਕੱਢਦਾ ਹੁੰਦਾ? ਲਾ ਕੇ ਇਹਨੂੰ ਅੰਦਰ ਸਾਂਭ ਦੋ। ਚਾਚੀ ਨੂੰ ਤਾਂ ਅਕਲ ਹੈ ਨਹੀਂ, ਤੁਸੀਂ ਤਾਂ ਸਿਆਣੀਆਂ ਬਣ ਜਾਓ।
ਹਾਏ ਦੀਦੀ ਤਾਂ ਕਿੰਨੇ ਸੋਹਣੇ ਲੱਗਦੇ ਨੇ ਪਾਏ ਮੇਰੇ, ਦੇਖਿਓ।
ਹਾਂ ਆਹ ਦੇਖ ਕੜੇ ਕਿੰਨੇ ਸੋਹਣੇ ਲੱਗਦੇ ਨੇ।
ਮੈਂ ਵਿਆਹੀ ਵਰੀ ਆ, ਸੋਨਾ ਤਾਂ ਮੈਂ ਨਹੀਂ ਪਾਇਆ।
ਪਤਾ ਗੱਲ ਕੀ ਆ ਪ੍ਰੀਤ, ਮਾੜਾ ਮੋਟਾ ਤਾਂ ਪਾਇਆ ਚੱਲ ਜਾਂਦਾ ਹੁੰਦਾ, ਪਰ ਕੋਈ ਨਹੀਂ, ਕੋਈ
ਚਾਚੀ ਆ ਗਈ ਹੁਣ, ਆਪੇ ਸਾਂਭ ਲਿਓ।
ਹਾਏ ਬੀਬੀ ਆ ਗਈ।
ਨਹੀਂ, ਆ ਜਾਂਦੇ। ਥੋੜਾ ਮੋਟਾ ਪਾਈਦਾ ਹੁੰਦਾ, ਇੰਨਾ ਨਹੀਂ।
ਹੋਰ
ਨੀ ਮੂਲ ਕੋਲ
ਹੋਰ
ਚਾਚੀ ਠੀਕ ਰਹਿੰਦੀ ਹੈ?
ਹੈ।
ਮੈਂ ਤਾਂ ਠੀਕ ਆ, ਬਹਿ ਗਈ ਆ ਬਰੋਬਰ ਜੱਚ ਕੇ।
ਉਹ ਚਾਚੀ ਫਿਰ ਕਿਉਂ ਗਿਆ, ਮੈਂ ਬਗਾਨਾ ਬੰਦਾ ਥੋੜੀ ਆ।
ਤੇ ਨਹੀਂ ਪੁੱਤ, ਤੈਨੂੰ ਨਹੀਂ ਪਤਾ ਇਹ ਮੇਰੀ ਕਹਾਣੀ ਦਾ, ਇਹਨੂੰ ਪਤਾ ਹੈ।
ਬੀਬੀ ਮੇਰੀ ਗੱਲ ਸੁਣ, ਤੈਨੂੰ ਖੁਸ਼ਖਬਰੀ ਦੱਸਾਂ ਇੱਕ।
ਹਾਂ ਹਾਂ,
ਦੀਦੀ ਕਹਿੰਦੀ ਮੇਰੇ ਦਿਓਰ ਨੇ, ਕਹਿੰਦੀ ਉਹਦੇ ਨਾਲ ਨਾ ਤੁਹਾਡਾ ਰਿਸ਼ਤਾ ਕਰਾ ਦੂੰ।
ਨਾ ਨਾ ਵਿਆਹ ਨਹੀਂ ਮੈਂ ਕਰਨੇ।
ਮੈਂ ਕਦੋਂ ਕਿਹਾ?
ਦੱਸ ਤੂੰ ਚੁੰਨੀ ਹੈ, ਤੂੰ ਦੱਸਦੀ ਆ ਫਿਰ।
ਕਿਹਾ ਤਾਂ ਹੈਗਾ ਦੀ।
ਕਿਉਂ ਕੁੜੀਏ?
ਨਾ ਬੀਬੀ।
ਮੈਂ ਤਾਂ ਆਹ ਗੱਲ ਕਹੀ ਨਹੀਂ ਚਾਚੀ। ਚਾਚੀ, ਮੈਨੂੰ ਲੱਗਦਾ ਘਰੇ ਰਹਿ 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 ਕੇ ਨਾ ਇਹਨਾਂ ਦਾ ਦਿਮਾਗ ਹੀ ਬੁੱਝ ਹੋ ਗਿਆ। ਤੂੰ 2-4 ਦਿਨ ਮੇਰੇ ਸਹੁਰੇ ਭੇਜ ਦੇ ਮੇਰੇ ਨਾਲ, ਮੈਂ ਇਹਨਾਂ ਦਾ ਇਲਾਜ ਕਰਾ ਦੂੰਗੀ, ਨਾਲੇ ਇਹਨਾਂ ਨੂੰ ਮਾੜਾ ਮੋਟਾ ਪੜ੍ਹਾ ਲਿਖਾ ਦੂੰਗੀ।
ਨਹੀਂ ਨਾ ਪੁੱਤ,
ਇਹਨਾਂ ਦਾ ਕਿਤੇ ਥਾਂ ਟਿਕਾਣਾ ਵਧੀਆ ਮਿਲ ਜੂ।
ਹਾਈ, ਸਕੂਲ ਜਾਇਆ ਕਰਾਂਗੇ ਆਪਾਂ ਵੀ।
ਤੂੰ ਤਾਂ ਕਮਲੀ ਐ, ਤੈਨੂੰ ਸਾਰਾ ਪਤਾ ਨਾ ਪੁੱਤ। ਤੂੰ ਵਿਆਹ ਕਰਾ ਕੇ ਕੀ ਖੱਟ ਲਿਆ? ਆਹ ਦੇ ਕੰਨਾਂ 'ਚ ਆਹ ਨਕਲੀ ਪਾਈ ਫਿਰਦੀਆਂ, ਸਿਉਣਾ ਦਿਸਦਾ ਇਹਨਾਂ ਦੇ? ਦੇਖ ਕਿੰਨਾ ਸਿਉਣਾ।
ਨਾ ਸਿਓਨੇ ਨੂੰ ਕੌਣ ਵੇਖੂਗਾ? ਨਾਲੇ ਖੱਟਿਆ ਕੀ ਨਹੀਂ ਮੈਂ? ਐਨਾ ਸੋਹਣਾ ਮੇਰੇ ਘਰ ਵਾਲਾ, ਸਾਰੇ ਪਿੰਡ 'ਚ ਠੁੱਕਾ ਮੇਰੀ ਵੀ ਉਹਨਾਂ ਦੀ ਨੂੰਹ ਆਈ ਹੈ ਕਹਿੰਦੀ ਕਹਾਉਂਦੀ।
ਕੱਲਾ ਘਰ ਵਾਲੀ ਸੋਹਣਾ ਹੈ, 3 ਸਾਲਾਂ ਦੇ ਵਿੱਚ ਦੱਸ ਕੀ ਬਣਾਇਆ?
ਚਾਚੀ, ਵਿਆਹ ਕਰਾ ਕੇ ਕੀ ਖੱਟਣਾ ਹੁੰਦਾ ਯਾਰ? ਉਹ ਵਿਆਹ ਤਾਂ ਇੱਕ ਰਸਮ ਰਿਵਾਜ ਹੁੰਦੇ ਨੇ, ਜ਼ਰੂਰੀ ਹੁੰਦੇ ਨੇ ਇਹ ਜਦੋਂ ਕੁੜੀਆਂ ਮੁੰਡੇ ਜਵਾਨ ਹੋ ਜਾਣ।
ਉਹਨਾਂ ਨੂੰ ਨਾ ਵਿਆਹ ਦੇ ਝਾਸੇ ਦੇ, ਮਗਰ ਨਾ ਲਾ ਆਪਦੇ। ਮੇਰਾ ਤਾਂ ਮਸਾਂ ਘਰ ਠੀਕ ਆਇਆ।
ਨਾ ਵਿਆਹ ਕਰਾਉਣ 'ਚ ਕੋਈ ਕਸਰ ਰਹਿ ਗਈ ਇਹਨਾਂ ਦੇ ਹੁਣ? ਆਹ ਵੇਖ ਲੈ, ਹੱਥਾਂ ਤੇ ਮਹਿੰਦੀਆਂ, ਬਾਹਾਂ 'ਚ ਕੰਗਣ, ਗਲਾਂ 'ਚ ਜੰਜੀਰਾਂ ਤੇ ਕੰਨਾਂ 'ਚ ਕਾਂਟੇ, ਕੋਈ ਕਸਰ ਵੀ ਰਹਿ ਗਈ? ਆਹ ਹਾਰ ਸ਼ਿੰਗਾਰ ਤਾਂ ਕੁੜੀਆਂ ਵਿਆਹ ਤੋਂ ਬਾਅਦ ਕਰਦੀਆਂ।
ਮੈਂ ਆਪਦੀਆਂ ਧੀਆਂ ਦੇ ਘਰੇ ਕਰਾਉਂਦੀ ਆ ਹਰ ਸ਼ਿੰਗਾਰ, ਇਹੀ ਪਾਉਣਾਗਾ, ਇਹ ਤਾਂ ਸਹੁਰੇ ਪਾਉਂਦੇ ਨਹੀਂ। ਆਹ ਦੇਖ ਲੈ, ਜਮਾ ਕੰਨਾਂ ਤੋਂ ਬੁੱਚੀ।
ਸਾਰਾ ਕੁਝ ਪਾਇਆ ਸੀ ਚਾਚੀ ਜੀ ਮੈਨੂੰ, ਹੁਣ ਮੈਂ ਪਾ ਕੇ ਨਹੀਂ ਘੁੰਮਣਾ, ਆਪਦੇ ਕੰਨ ਨਹੀਂ ਕਟਵਾਉਣੇ ਕਿਸੇ ਤੋਂ, ਸਾਂਭ ਕੇ ਰੱਖੇ ਹੋਏ ਐ ਮੈਂ।
ਅੱਛਾ ਅੱਛਾ,
ਸਾਡੇ ਕੌਣ ਕੱਟੂ, ਅਸੀਂ ਤਾਂ ਘਰੇ ਤਾਂ ਰਹਿਨੀ ਆ।
ਨਾਲੇ ਰਹੀ ਗੱਲ ਪ੍ਰਾਹੁਣੇ ਦੀ, ਉਹਦੀ ਪਤਾ ਲੱਗਦਾ ਜਦੋਂ ਹੋਰ ਨੂੰ ਲੈ ਕੇ ਭੱਜ ਜਾਂਦੇ ਆ ਪ੍ਰਾਹੁਣੇ ਪ੍ਰਾਹੁਣੇ ਹੈ।
ਚਾਚੀ ਜੀ, ਕਿਹੋ ਜਿਹੀ ਗੱਲਾਂ ਕਰੀ ਜਾਂਦੇ ਤੁਸੀਂ ਹੈ?
ਗੱਲ ਸੁਣੋ ਜੋ
ਏ ਚਾਚੀ, ਕੀ ਹੋਇਆ ਤੈਨੂੰ?
ਓਏ ਚਾਚੀ, ਚਾਚੀ ਐ ਨਾ, ਚਾਚੀ ਜੀ ਐ ਕਾਹਤੋਂ ਕਰਦੇ ਹੋ ਤੁਸੀਂ?
ਕਰਨਾ ਕਹਿੰਦੇ ਬਰੋਬਰ ਬਹਿ ਗਿਆ, ਚਲ ਅੰਦਰ।
ਨਾ ਤੁਸੀਂ ਇੰਨਾ ਡਰਦੀ ਹੋ, ਤੁਸੀਂ ਢੀਠ ਬਣ ਕੇ ਬੈਠੀਆਂ ਰਹੋ, ਉੱਠੋ ਨਾ।
ਨਾਲੇ ਚਾਚੀ, ਇਹ ਨਿਆਣੀ ਥੋੜੀ ਐ ਵਿਚਾਰੀਆਂ ਜਿਹਨਾਂ ਨੂੰ ਕੋਈ ਐਂ ਕੁੱਟਣ ਲੱਗੀ ਵੀ ਐ।
ਕਿਵੇਂ ਬੈਠੇ ਰਹਿਣਾ? ਬੇ ਪੁੱਤ ਚੁੱਪ ਕਰ, ਚਲੋ ਨੀ ਕੁੜੀਓ, ਭੱਜ।
ਜਾਣੇ ਆ ਬੀਬੀ।
ਚੱਲ
ਚੱਲ ਵਗ ਜਾਓ।
ਬੀਬੀ, ਸਾਰੇ ਸ਼ੌਂਕ ਪੂਰੇ ਕਰਦੀ ਹੈ ਸਾਡੇ, ਬਸ ਇੱਕ ਸ਼ੌਂਕ ਸਾਡਾ ਵਿੱਚ ਅਧੂਰਾ ਰਹਿ ਗਿਆ ਪ੍ਰਾਹੁਣੇ ਵਾਲਾ।
ਹਾਂ,
ਲੱਗੀਆਂ ਪ੍ਰਾਹੁਣਿਆਂ ਦੀਆਂ।
ਤੇਰਾ ਪ੍ਰਾਹੁਣਾ ਕਿੰਨਾ ਸੋਹਣਾ ਦੇਖ ਲੈ।
ਮੈਂ ਕਰਾ ਦੂੰਗੀ, ਕਿਉਂ ਪਰਵਾਹ ਕਰਦੀ ਹੋ? ਸਾਡੇ ਘਰੇ ਆ ਜਾਇਓ ਚੰਗਾ ਬਾਅਦ ਚੋਂ,
ਚੱਲ ਕੋਈ ਨਹੀਂ ਪ੍ਰੀਤ, ਹੁਣ ਤੁਸੀਂ ਜਾਓ ਫਿਰ।
ਆਉਣ ਨਹੀਂ ਦਿੰਦੀ ਬੀਬੀ।
ਜਾਣ ਵੇਲੇ ਲੈ ਜਾਂਗੇ ਅਸੀਂ।
ਚੱਲ ਚੱਲ ਅੰਦਰ ਮੈਂ ਮਾੜੀ।
ਹੁਣ ਕੀ ਸਿਖਾਈ ਜਾਂਦੀਆਂ ਇਹਨਾਂ ਨੂੰ?
ਦੀਦੀ, ਮੇਰੀ ਗੱਲ ਸੁਣ, ਤੂੰ ਐ ਕਰੀ, ਜਿਹੜੇ ਤੇਰੇ ਦਿਓਰ ਤੇ ਉਹਨਾਂ ਦੀ ਫੋਟੋ ਦਿਖਾ ਦੀ ਚੰਗਾ ਮੈਨੂੰ, ਕਹੇ ਜਣੇ।
ਮੈਂ ਦਿਖਾਉਂਗੀ ਤੈਨੂੰ ਫੋਟੋ ਬਣੀ ਦਿਉਰਾਂ ਦੀ ਫੋਟੋ ਦੀ।
ਤੁਸੀਂ ਅੰਦਰ ਜਾ ਕੇ ਬਹਿ ਜਾਓ, ਫਿਰ ਚਾਹ ਪਾਣੀ ਪੀ ਲਾਂਗੇ ਆਪਾਂ। ਆ ਜਾਓ।
ਕਿਉਂ ਅੰਦਰ ਜਾ ਕੇ ਇੱਥੇ ਬਹਿ ਜਾ।
ਚਾਚੀ, ਮੈਂ ਤੁਹਾਡੇ ਤੇ ਹੈਰਾਨ ਆ। ਤੁਸੀਂ ਮੈਨੂੰ ਐਂ ਦੱਸੋ, ਕੁੜੀਆਂ ਜਵਾਨ ਹੋ ਰਹੀਆਂ ਨੇ, ਵਿਆਹ ਦਾ ਤੁਸੀਂ ਉਹਨਾਂ ਨੂੰ ਲਾਉਣ ਲੈਂਦੇ। ਉਹ ਜ਼ਮਾਨਾ ਪਤਾ ਕਿੰਨਾ ਖਰਾਬ ਹੈ, ਉਹ ਲੋਕ ਅੱਡੀਆਂ ਚੱਕ ਚੱਕ ਦੇਖਿਆ ਕਰਨਗੇ।
ਅਸੀਂ ਤੁਹਾਡੀਆਂ ਲੌਕੇਟਾਂ ਨਹੀਂ ਦੇਖਣਾ ਇਹ ਨਾਲੇ ਉਰੇ ਇੱਥੇ ਵਿਹੜੇ 'ਚ ਬਿਠਾਈ ਰੱਖੇਂਗੀ ਸਾਨੂੰ।
ਮੈਂ ਵੀ ਘਰ ਬਾਰ ਦੇਖਣਾ ਚਾਚੀ, ਮੈਨੂੰ ਅੰਦਰ ਲਿਜਾ, ਚਾਹ ਪਾਣੀ ਪਿਲਾ।
ਆਹ ਬੈੱਡ ਬੁੱਡ ਮੈਂ ਸੁਣਿਆ ਤੂੰ ਨਵੇਂ ਲਈ ਸੀ, ਅਲਮਾਰੀ ਅਲਮੂਰੀ।
ਸਭ ਕੁਝ ਨਵਾਂ ਲਿਆਂਦਾ।
ਫਿਰ ਸਾਨੂੰ ਵੀ ਦਿਖਾ ਦੇ ਚਾਚੀ।
ਕੀ ਗੱਲ, ਮੈਂ ਘਰ ਚ ਲਿਆ ਨਹੀਂ ਸਕਦੀ?
ਓਹੋ, ਮੈਂ ਕਿਹਾ ਸਾਨੂੰ ਵੀ ਦਿਖਾ ਦੇ, ਆਜੋ।
ਮੈਂ ਤੈਨੂੰ ਦੱਸਾਂ ਨਾ, ਧੀ ਐ, ਧੀ ਬਣ ਕੇ ਰਹਿ, ਗਾਹਾਂ ਨਾ ਪਹੁੰਚ। ਨਾਲੇ ਤੈਨੂੰ ਪਤਾ ਹੈ ਸਾਰਾ ਲਵਪ੍ਰੀਤ ਵੀ ਮੈਂ ਬੰਦਿਆਂ ਤੋਂ ਨਫ਼ਰਤ ਕਰਦੀ ਆ, ਨਫ਼ਰਤ ਕਰਦੀ ਆ।
ਬਹਿ ਜਾਓ।
ਤੂੰ ਕਿਉਂ ਨਹੀਂ ਗੱਲ ਮੰਨ ਰਹੀ?
ਚੱਲ ਚੰਗਾ, ਸਾਨੂੰ ਤਾਂ ਇੱਥੇ ਹੀ ਚਾਹ ਚੱਲ ਹਿਸਾਬ ਦੇ ਸਤਾਬ ਦੇ ਘਰੇ ਜਾਂਦੇ ਆ।
ਆਹ ਨਾਲੇ ਜਿਹੜਾ ਸ਼ਾਹੀ ਪਨੀਰ ਲਿਆ ਰੱਖਿਆ ਪ੍ਰਾਹੁਣੇ ਵਾਸਤੇ, ਉਹ ਵੀ ਲਿਆ ਦੀ।
ਕਮਾਲ ਹੋ ਗਈ ਲਵਪ੍ਰੀਤ ਲੈ, ਉਹ ਮੈਂ ਤਾਂ ਤੁਹਾਡੀ ਗੱਲ ਨੂੰ ਮਜ਼ਾਕ ਮੰਨਦਾ ਸੀਗਾ, ਚਾਚੀ ਤਾਂ ਸੱਚੋਂ ਚੜਦਾ ਜਾਂਦਾ।
ਨਾ ਅਸੀਂ ਬਾਹਰ ਜਾਈਏ ਨਾ ਸ਼ਾਹੀ ਪਨੀਰ ਲਿਆਈਏ। ਲਓ ਚਾਹ ਪੀ ਲਓ।
ਮੈਂ ਤਾਂ ਪੀਂਦੀ ਨਹੀਂ, ਤੁਸੀਂ ਪੀ ਲਓ ਜੀ।
ਮੈਂ ਵੀ ਨਹੀਂ ਪੀਣੀ ਫਿਰ।
ਚਾਹ ਤਾਂ ਪੀ ਲਓ।
ਪੀ ਲਓ, ਸਾਲੀਆਂ ਨੇ ਬਣਾਈ ਹੋਊਗੀ।
ਹਾਂ।
ਸਾਲੀਆਂ ਦੇਖਣ ਦਾ ਬਾਹਲਾ ਹੀ ਚਾਅ ਚੜਿਆ ਸੀ ਨਾ ਤੁਹਾਨੂੰ।
ਉਹ ਮੈਨੂੰ ਕੀ ਪਤਾ ਸੀਗਾ ਹੁਣ ਚਾਚੀ ਆਹ ਵਿਹਾਰ ਕਰੂ ਆਪਣੇ ਨਾਲ। ਹੁਣ ਤਾਂ ਐਸੀ ਕਿ ਆ ਬੁਲਾਊਗੀ, ਤੇਲ ਤੂਲ ਚੋਊਗੀ, ਹੈ ਹੱਸ ਖੇਡ ਕੇ ਮਿਲੂਗੀ।
ਵੇ ਪੁੱਤ, ਇਹ ਤੈਨੂੰ ਨਹੀਂ ਪਤਾ, ਇਹ ਕੱਲਾ ਏਸੇ ਨੂੰ ਪਤਾ ਹੈ ਇਸ ਗੱਲ ਦਾ, ਠੀਕ ਹੈ ਨਾ?
ਉਹ ਚਾਚੀ ਮੰਨਦਾ ਕੋਈ ਊਚ ਨੀਚ ਹੋ ਜਾਂਦੀ ਹੁੰਦੀ ਹੈ।
ਹੌਲੀ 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 ਆਪੇ ਦੱਸ ਦੂਗੀ ਇਹ।
ਮੈਂ ਚਾਚੀ ਸਮਝ ਗਿਆ ਸਾਰੀ ਗੱਲ, ਊਚ ਨੀਚ ਹੋ ਜਾਂਦੀ ਹੁੰਦੀ ਹੈ, ਪਰ ਇਹ ਥੋੜੀ ਹੈ ਵੀ ਆਪਾਂ ਆਪਦੇ ਜਵਾਈ ਨੂੰ ਵੀ ਘਰੇ ਨਾ ਬਾੜੋ ਹੈ।
ਸੱਚ ਪੁੱਛਦਾ ਪੁੱਤ, ਮੈਂ ਤਾਂ ਐਡੇ ਕਿ ਜਵਾਕ ਨੂੰ ਵੀ ਨਹੀਂ ਵੜਨ ਦਿੰਦੀ, ਉਹ ਵੀ ਮੁੰਡੇ ਨੂੰ।
ਫਿਰ ਚਾਚੀ ਇਹ ਭਲਾ ਕਿੱਥੋਂ ਦੀ ਸਿਆਣਪ ਹੈ?
ਇਹ
ਨਾ ਚਾਚੀ, ਜੇ ਪਹਿਲਾਂ ਤੇਰੇ ਹੀ ਮੁੰਡਾ ਹੋ ਜਾਂਦਾ ਫਿਰ?
ਮੇਰੇ ਮੁੰਡਾ ਹੋ ਜਾਂਦਾ ਨਾ, ਮੈਂ ਮਾਰ ਕੜਾ ਨਾ ਦਿੰਦੀ, ਘਰੋਂ ਕੱਢ ਦਿੰਦੀ। ਲੈ ਚਾਹ ਤਾਂ ਪੀ ਲੋ, ਚਾਹ ਨਾਲ ਤਾਂ ਨਹੀਂ ਕੋਈ ਵੈਰ।
ਤੁਸੀਂ ਪੀ ਲਓ।
ਨਾ ਨਾ, ਮੈਂ ਤਾਂ ਆਪ ਨਹੀਂ ਪੀਣੀ।
ਚਲੋ ਤੁਹਾਡੀ ਮਰਜ਼ੀ ਆ, ਇੱਕ ਵਾਰੀ ਬਣਾਉਣੀ ਸੀ ਮੈਂ ਬਣਾਤੀ, ਨਹੀਂ ਪੀਣੀ ਨਾ ਪੀਓ, ਆਕੜਾ ਆਪਦੀਆਂ ਕੋਲੇ ਰੱਖੋ।
ਬਣਾ ਬਣਾਤੀ ਤਾਂ 2 ਮਿੰਟ ਚ ਕਿਹੜਾ ਮੂਰਖ ਹੈ ਜਿਹੜਾ ਚਾਹ ਬਣਾ ਲਿਆਊਗਾ? ਬੇਹੀ ਚਾਹ ਲਿਆ ਕੇ ਮੱਥੇ ਮਾਰੀ ਹੋਣੀ।
ਉਹ ਦੇਖਣ 'ਚ ਹੀ ਲੱਗਦੀ ਸੀਗੀ।
ਪਰ ਤੁਹਾਡੇ ਵਾਲੀ ਚਾਹ ਤਾਂ ਹਲੇ ਆਊਗੀ, ਦੁੱਧ 'ਚ ਪੱਤੀ ਪੈਣ ਲੱਗ ਰਹੀ ਹੈ ਰਸੋਈ 'ਚ, ਵੇਟ ਕਰ ਲਓ। ਇਹ ਤਾਂ ਮੇਰੀ ਚਾਹ ਸੀ।
ਉਹ ਪਤੀ ਹੈ ਬਥੇਰੀ ਕੁੱਤੇ ਖਾਣੀ ਹੋ ਗਈ, ਹੁਣ ਚੱਲੀਏ ਆਪਾਂ।
ਹਾਲੇ ਚੱਲੀਏ? ਹਾਲੇ ਤਾਂ ਟ੍ਰੇਲਰ ਦੇਖਿਆ, ਫਿਲਮ ਤਾਂ ਰਹਿੰਦੀ ਹੈ। ਹਾਲੇ ਤਾਂ ਆਥਣ ਤੱਕ ਇੱਥੇ ਰਹੋ, ਆਪਦੀਆਂ ਸਾਲੀਆਂ ਨਾਲ ਗੱਲਾਂ ਬਾਤਾਂ ਕਰੋ, ਕਿੱਥੇ ਜਾਣਾ?
ਉਹ ਜਿੰਨੀਆਂ ਗੱਲਾਂ ਹੋ ਗਈਆਂ ਨਾ ਇੰਨੀਆਂ ਬਹੁਤ ਨੇ ਹੈ, ਹੋਰ ਨਹੀਂ ਮੈਂ ਤਾਂ ਆਹ ਕੁੱਤ ਕਲੇਸ਼ ਦੇਖਿਆ ਜਾਂਦਾ।
ਆ ਗਏ ਯਕੀਨ ਹੁਣ ਸਾਡੇ ਤੇ?
ਓਏ ਆ ਗਿਆ, ਮੈਨੂੰ ਕੀ ਪਤਾ ਸੀਗਾ ਵੀ ਚਾਚੀ ਆਹ ਕੁਛ ਕਰਦੀ ਹੈ। ਚੱਲੀਏ ਹੁਣ।
ਚੱਲਦੇ ਆਂ, ਦੇਖਦੇ ਜੇ 100-200 ਰੁਪਈਆ ਦਊਗੀ ਤੁਹਾਨੂੰ, ਖਾਲੀ ਮੋੜੂਗੀ, ਪਹਿਲੀ ਵਾਰ ਆਏ ਹੋ।
ਮੋੜੂਗੀ ਉਹ।
ਲੈ ਪੁੱਤ, ਤੂੰ ਕੱਲਾ ਪੀ ਲੈ, ਇਹਨੂੰ ਨਾ ਪੀਣ ਦੇ।
ਪੀ ਲਓ ਜੀ।
ਚੱਲ ਕੋਈ ਨਾ ਚਾਚੀ, ਤਾਂ ਸਾਡਾ ਇੰਨਾ ਮਾਣ ਕਰਿਆ, ਲੈ ਮੈਂ ਆਹ ਲੈ ਲੈਣਾ, ਕੋਈ ਨਹੀਂ।
ਬਸ।
ਹਾਂ ਬਹੁਤ ਆ ਬਸ।
ਮੈਂ ਹੀ ਬੇਸ਼ਰਮ ਐ।
ਚਾਚੀ ਉਧਰ ਹੋਏ ਮਾੜਾ ਜਾ।
ਹਾਂ।
ਇਹਨੂੰ 100 ਰੁਪਈਆ ਤਾਂ ਦੇ ਦੇ, ਮੇਰੀ ਬੇਇੱਜ਼ਤੀ ਕਰਾਏਂਗੀ ਅੰਦਰੋਂ ਲਿਆ ਕੇ।
ਦੇ ਦੇ।
ਹੁਣ ਤੈਂ ਚਾਚੀ ਤੇ ਕੰਨ 'ਚ ਕੀ ਕਹਤਾ?